ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਨੂੰ ਲੈ ਕੇ। ਦਿਲਜੀਤ ਦੋਸਾਂਝ ਪੰਜਾਬੀ ਗੱਭਰੂ ਹੈ ਔਰ ਮੇਰੇ ਲਫ਼ਜ਼ ਜਿੰਨੇ ਵੀ ਅੱਜ ਹੋਣਗੇ, ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦੇ ਤੌਰ ਤੇ ਹੋਣਗੇ। ਸਭ ਤੋਂ ਪਹਿਲਾਂ ਬੜਾ ਨਿਸ਼ੰਗ ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ ਦਿਲਜੀਤ ਦੋਸਾਂਝ ਦਾ ਸਮਰਥਨ ਕਰਦੀ ਹੈ। ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। ਦਿਲਜੀਤ ਦੋਸਾਂਝ ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। ਫਿਲਮ ਦੀ ਮੈਂ ਥੋੜ੍ਹੀ ਜਿਹੀ ਬਰੀਫਿੰਗ ਕਰ ਦਿਆਂ ਕਿ ਫਿਲਮ ਇਸ ਲੈਵਲ ਦੀ, ਜਿੱਥੇ ਦਿਲਜੀਤ ਦੋਸਾਂਝ ਫਿਲਮ ਦਾ ਹੀਰੋ ਹੋਵੇ, ਉੱਥੇ ਇਹ ਫਿਲਮ ਸ਼ੂਟ ਹੋਣ ਤੋਂ ਤਕਰੀਬਨ ਸੱਤ ਤੋਂ ਅੱਠ ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ, ਜਿਹੜਾ ਕਿ ਇਹਦੇ 'ਚ ਵਾਈਟ ਹਿੱਲ ਹੈ। ਵਾਈਟ ਹਿੱਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ। ਔਰ ਦਿਲਜੀਤ ਦੋਸਾਂਝ ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ, ਸਰਦਾਰ ਜੀ ਟੂ ਸੀਕੁਅਲ ਦੋਵੇਂ ਸੁਪਰ ਹਿੱਟ ਰਹੇ ਨੇ, ਲੋਕਾਂ ਨੇ ਬਹੁਤ ਪਸੰਦ ਕੀਤੇ, ਇਸ ਕਰਕੇ ਸਰਦਾਰ ਜੀ ਤਿੰਨ ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਏਗੀ। ਜੇ ਮੈਂ ਸਹੀ ਦੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ, ਜੁਲਾਈ, ਅਗਸਤ, ਸਤੰਬਰ ਦੀ ਗੱਲ ਹੋਏਗੀ, ਅੱਜ ਤੋਂ ਇੱਕ ਸਾਲ ਪਹਿਲਾਂ ਦੀ। ਦਿਲਜੀਤ ਦੋਸਾਂਝ ਨੂੰ ਉਹਨਾਂ ਨੇ ਪੈਸਿਆਂ 'ਚ, ਤਰੀਕਾਂ 'ਚ, ਜਗ੍ਹਾ ਦੇ ਵਿੱਚ ਮਨਾਇਆ ਮਨਾਇਆ ਹੋਏਗਾ, ਮਨਾਉਣ ਵਾਸਤੇ ਟਾਈਮ ਲਿਆ ਹੋਏਗਾ। ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ, ਜਿੰਨਾ ਉਹ ਬਿਜ਼ੀ ਆ, ਉਹਦੇ ਕੋਲੇ ਘੱਟੋ ਘੱਟ ਸੱਤ ਅੱਠ ਮਹੀਨੇ ਉਹਨੇ ਟਾਈਮ ਦਿੱਤਾ ਹੋਏਗਾ ਕਿ ਅੱਜ ਤੋਂ ਛੇ ਮਹੀਨੇ, ਸੱਤ ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ। ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ, ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ, ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਇੱਦਾਂ ਦਾ ਬੰਦਾ ਚਾਹੀਦਾ, ਸੱਠ ਸਾਲ ਉਮਰ ਹੋਵੇ ਤੇ ਇੱਦਾਂ ਦਾ ਸਰੀਰ ਹੋਵੇ, ਉਹਦੇ 'ਚ ਗੁੱਗੂ ਗਿੱਲ ਭਾਜੀ ਵੀ ਆ ਸਕਦੇ ਨੇ, ਯੋਗਰਾਜ ਭਾਜੀ ਵੀ ਆ ਸਕਦੇ ਨੇ, ਉਹਦੇ 'ਚ hobby dhaliwal ਵੀ ਹੋ ਸਕਦਾ। ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟ ਨੇ, ਸੋ ਉੱਦਾਂ ਹੋ ਸਕਦਾ। ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ, ਇਹਨਾਂ 'ਚੋਂ ਕਿਹਨੂੰ ਲੈ ਲਈਏ, ਆਹ ਲੈ ਲਓ। ਫਿਰ ਉਹਦੇ ਨਾਲ ਬਜਟ, ਫਿਰ ਉਹਦੀਆਂ ਡੇਟਸ, ਉਹਦੇ ਟੈਂਡਰਮਸ, ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ।